ਦਿਲਜੀਤ ਦੋਸਾਂਝ ਮਾੜਾ ਬਹੁਤ ਆ? ਨਾ ਨਾ ਨਾ, ਦਿਲਜੀਤ ਦੋਸਾਂਝ ਤਾਂ ਚੰਗਾ ਬਹੁਤ ਆ। ਦਿਲਜੀਤ ਦੋਸਾਂਝ ਦੇ ਲਈ ਪੈਸਾ ਮਹੱਤਵਪੂਰਨ ਆ? ਨਾ ਨਾ, ਦਿਲਜੀਤ ਦੋਸਾਂਝ ਤਾਂ ਹੀਰਾ ਬੰਦਾ। ਇਹ ਗੱਲਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀਆਂ। ਪਿਛਲੇ ਸੱਤ ਕੁ ਦਿਨਾਂ ਤੋਂ ਇਸ ਮਸਲੇ ਦੇ ਵਿੱਚ ਪੰਜਾਬੀ ਤੇ ਗੈਰ ਪੰਜਾਬੀ ਉਲਝੇ ਪਏ ਆ। ਦਿਲਜੀਤ ਦੋਸਾਂਝ ਪੰਜਾਬ ਦਾ ਜੰਮਿਆ ਜਾਇਆ। ਦਿਲਜੀਤ ਦੋਸਾਂਝ ਨੇ ਪੰਜਾਬ ਦੇ ਵਿੱਚ ਆਪਣੀ ਗਾਇਕੀ ਦਾ ਸਫ਼ਰ ਸ਼ੁਰੂ ਕੀਤਾ। ਉਹਨੇ ਮਿਹਨਤ ਕੀਤੀ, ਉਹ ਬਾਲੀਵੁੱਡ ਦੇ ਵਿੱਚ ਵੀ ਪ੍ਰਵਾਨ ਚੜ੍ਹਿਆ। ਉਹਦੇ ਸ਼ੋਅ ਸੁੱਖ ਨਾਲ ਬਹੁਤ ਕਾਮਯਾਬ ਹੋਏ ਆ। ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪੰਜਾਬੀ ਜਾਂ ਗੈਰ ਪੰਜਾਬੀ ਵਸਦਾ, ਉਹਦੇ ਨਾਂ ਤੋਂ ਵਾਕਿਫ ਆ। ਇਹ ਉਹਦੀ ਕਾਬਲੀਅਤ, ਇਹ ਉਹਦੀ ਮਿਹਨਤ, ਇਹ ਉਹਦੇ ਸੰਘਰਸ਼ ਦਾ ਨਤੀਜਾ, ਨਹੀਂ ਤਾਂ ਉਹ ਚਾਂਦੀ ਦਾ ਚਮਚਾ ਮੂੰਹ ਦੇ ਵਿੱਚ ਪਾ ਕੇ ਜੰਮਿਆਂ ਦੇ ਵਿੱਚੋਂ ਨਹੀਂ ਆ। ਅਸੀਂ ਪੰਜਾਬੀ ਗਾਇਕੀ ਦੇ ਵਿੱਚ ਚੜ੍ਹਦੇ ਵੀ ਬਥੇਰੇ ਵੇਖੇ ਤੇ ਲਹਿੰਦੇ ਵੀ ਬਥੇਰੇ ਵੇਖੇ ਆ, ਤੁਸੀਂ ਵੀ ਦੇਖੇ ਹੋਣੇ ਆ। ਕਿਸੇ ਵੇਲੇ ਦਵਿੰਦਰ ਕੋਹੇਨੂਰ ਦੀ ਵੀ ਚੜ੍ਹਤ ਸੀ, ਕਿਸੇ ਵੇਲੇ ਧਰਮਪ੍ਰੀਤ ਦਾ ਰਾਜ ਸੀ, ਕਿਸੇ ਵੇਲੇ ਹੋਰ ਬੜੀਆਂ ਸ਼ਖਸੀਅਤਾਂ ਆਈਆਂ, ਪਰ ਦਿਲਜੀਤ ਇਸ ਕਰਕੇ ਅੱਡਰ ਆ ਕਿਉਂਕਿ ਅੱਜ ਦੇ ਦੌਰ ਦੇ ਵਿੱਚ ਮੀਡੀਆ ਵੀ ਹੋਰ ਤਰ੍ਹਾਂ ਦਾ, ਸੁਣਨ ਵਾਲੇ ਦੇਖਣ ਵਾਲੇ ਵੀ ਹੋਰ ਤਰ੍ਹਾਂ ਦੇ ਆ, ਤੇ ਸਾਨੂੰ ਆਪਣੇ ਪੱਗ ਬੰਨਣ ਵਾਲੇ ਸਾਥੀ ਦੇ ਨਾਲ ਪਿਆਰ ਵੀ ਹੁੰਦਾ, ਇਹ ਵੀ ਗੱਲ ਸੱਚੀ ਆ। ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਤੁਸੀਂ ਗੱਦਾਰ ਦੀ ਪਰਿਭਾਸ਼ਾ ਕੀ ਘੜਦੇ ਹੋ। ਹਾਲਾਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਪਰ ਗੱਦਾਰੀ ਦੀ ਪਰਿਭਾਸ਼ਾ ਅੱਜ ਕੱਲ੍ਹ ਹੋਰ ਤਰ੍ਹਾਂ ਦੀ ਆ ਤੇ ਵਫਾਦਾਰੀ ਦੀ ਪਰਿਭਾਸ਼ਾ ਵੀ ਹੋਰ ਤਰ੍ਹਾਂ ਦੀ ਆ। ਅੱਜ ਕੱਲ੍ਹ ਵਫਾਦਾਰੀ ਤੇ ਦੇਸ਼ ਭਗਤੀ ਕੀ ਹੈ? ਤੁਸੀਂ ਸਵੇਰੇ ਉੱਠੇ ਛੇ ਵਜੇ, ਸੱਤ ਵਜੇ, ਅੱਠ ਵਜੇ, ਕਈ ਬੰਦੇ ਦਸ ਵਜੇ ਵੀ ਉੱਠਦੇ ਆ, ਕਹਿੰਦੇ ਜੀ ਗੁੱਡ ਮਾਰਨਿੰਗ ਦਾ ਵੇਲਾ ਇਹੀ ਆ। ਉੱਠਣ ਸਾਰ ਤੁਸੀਂ ਟਵਿੱਟਰ ਦੇ ਉੱਤੇ ਪੰਜ ਸੱਤ ਦੁਸ਼ਮਣ ਦੇਸ਼ ਨੂੰ ਗਾਲਾਂ ਕੱਢਦੇ ਹੋ, ਵਿਰੋਧੀ ਦੇਸ਼ ਨੂੰ ਗਾਲਾਂ ਕੱਢਦੇ ਹੋ। ਤੁਸੀਂ ਗੱਲ ਕਹੋ ਜੀ ਕਿ ਮੈਂ ਇਸ ਦੇਸ਼ ਦਾ ਸਭ ਤੋਂ ਵੱਡਾ ਖੈਰ ਖਵਾਹ, ਤੇ ਫਿਰ ਜਿਹੋ ਜਿਹੇ ਮਰਨ ਵਾਲੇ ਉਹੋ ਜਿਹੇ ਫੂਕਣ ਵਾਲੇ ਥੱਲੇ ਲੋਕ ਕਹਿਣਗੇ ਇਹ ਬੰਦਾ ਸਿਰਾ ਹੈ, ਇਹ ਜਦੋਂ ਵੀ ਉੱਠਿਆ ਹੈ ਉਦੋਂ ਹੀ ਕਮਾਲ ਕਰ ਦਿੰਦਾ ਹੈ। ਇਹੋ ਜਿਹੇ ਦੇਸ਼ ਭਗਤ ਕਦੇ ਕਦੇ ਜੰਮਦੇ ਹਨ। ਜੇ ਤੁਸੀਂ ਇਹ ਗੱਲ ਕਹਤੀ ਜੀ ਕਿ ਮੈਨੂੰ ਫਲਾਣੇ ਦੇਸ਼ ਦੇ ਵਿੱਚ ਵੀ ਕੋਈ ਏਡੀ ਵੱਡੀ ਗਲਤੀ ਨਹੀਂ ਲੱਗਦੀ, ਉੱਥੋਂ ਦੇ ਲੋਕ ਵੀ ਅਮਨ ਪਸੰਦ ਆ, ਅਸੀਂ ਵੀ ਅਮਨ ਪਸੰਦ ਆ, ਫਿਰ ਕਹਿਣਗੇ ਤੂੰ ਉਧਰ ਜਾ ਕੇ ਰਹਿ ਲਾ, ਤੁਸੀਂ ਹੈ ਹੀ ਇਸ ਲਾਇਕ, ਤੁਸੀਂ ਦੇਸ਼ ਦਾ ਖਾ ਕੇ ਦੂਜਿਆਂ ਦੇ ਹੱਕ ਦੇ ਵਿੱਚ ਬੋਲਦੇ ਆ। ਯਾਨੀ ਕਿ ਗਾਲਾਂ ਕੱਢੋ ਤੇ ਦੇਸ਼ ਭਗਤ ਅਖਵਾਓ। ਅੱਜ ਕੱਲ੍ਹ ਇਹ ਮੁਹਿੰਮ ਚੱਲਦੀ ਆ। ਇਹ ਮੁਹਿੰਮ ਬਾਲੀਵੁੱਡ ਦੇ ਵਿੱਚ ਵੀ ਚੱਲਦੀ ਆ। ਇਹ ਮੁਹਿੰਮ ਪੰਜਾਬ ਦੇ ਕੁਝ ਕੁ ਲੋਕ ਜਿਹੜੇ ਕਿ ਵੱਖ-ਵੱਖ ਸਿਆਸੀ ਧਿਰਾਂ ਨਾਲ ਜੁੜੇ ਹੋਏ ਉਹਨਾਂ ਦੇ ਵੱਲੋਂ ਵੀ ਚਲਾਈ ਜਾਂਦੀ ਆ। ਹੁਣ ਬੱਬੂ ਮਾਨ ਦੇ ਵੱਲੋਂ ਵੀ, ਜਾਂ ਕਹਿ ਲਈਏ ਜਾਵੇਦ ਅਖਤਰ ਸਾਹਿਬ ਨੇ, ਜਾਂ ਕਹਿ ਲਈਏ ਇਮਤਿਆਜ਼ ਅਲੀ ਨੇ, ਜਾਂ ਹੋਰ ਚੇਤਨ ਭਗਤ ਨੇ, ਜਾਂ ਹੋਰ ਮੇਰੇ ਖਿਆਲ ਵੀ ਮੇਰੇ ਜ਼ਿਹਨ ਦੇ ਵਿੱਚੋਂ ਸ਼ਾਇਦ ਨਾਮ ਵਿਸਰ ਵੀ ਜਾਣ, ਉਹਨਾਂ ਦੇ ਵੱਲੋਂ ਵੀ ਦਿਲਜੀਤ ਦੋਸਾਂਝ ਦਾ ਪੱਖ ਪੂਰਿਆ ਗਿਆ। ਪਰ ਪੰਜਾਬੀ ਦੇ ਵਿੱਚ ਗਾਉਣ ਵਾਲੇ ਕਈ ਕਲਾਕਾਰਾਂ ਨੇ ਦਿਲਜੀਤ ਦੋਸਾਂਝ ਦੇ ਖਿਲਾਫ ਵੀ ਬੋਲਿਆ। ਜਿਨ੍ਹਾਂ ਨੇ ਖਿਲਾਫ ਬੋਲਿਆ, ਮੇਰੇ ਖਿਆਲ ਦੇ ਮੁਤਾਬਕ ਉਹਨਾਂ ਨੂੰ ਵੀ ਗਾਲਾਂ ਨਹੀਂ ਕੱਢਣ ਦੀ ਕੋਈ ਤੁਕ ਬਣਦੀ। ਜਿਨ੍ਹਾਂ ਨੇ ਪੱਖ ਦੇ ਵਿੱਚ ਬੋਲਿਆ, ਉਹਨਾਂ ਦੀ ਭਾਈ ਆਪਣੀ ਸੋਚ ਆ, ਤੁਸੀਂ ਆਪਣੀ ਸੋਚ ਦੇ ਲਈ ਜ਼ਿੰਮੇਵਾਰ ਹੋ ਸਕਦੇ ਆ। ਪਰ ਜੇ ਤੁਸੀਂ ਕਹੋ ਜੀ ਕਿ ਫਲਾਣਾ ਹੈ ਕਿਵੇਂ ਬੋਲ ਗਿਆ, ਉਹ ਗੱਦਾਰ ਆ, ਆਪਾਂ ਐਂ ਕਰ ਦੇਣਾ, ਫਲਾਂ ਕਰ ਦੇਣਾ, ਆਪਾਂ ਇੰਨੇ ਵੇਲੇ ਥੋੜ੍ਹੀ ਆ ਵੀ ਕਿਸੇ ਨੂੰ ਗਾਲਾਂ ਕੱਢੀਏ। ਜੇ ਉਹਨੇ ਆਪਦੀ ਮੱਤ ਦੇ ਮੁਤਾਬਕ ਗੱਲ ਕਰ ਲਈ, ਉਹਨੇ ਕਰ ਲਈ, ਆਪਾਂ ਥੋੜ੍ਹੀ ਕਰਨੀ ਉਵੇਂ। ਮੇਰੀ ਹਮੇਸ਼ਾ ਹੀ ਇਸ ਗੱਲ ਦੇ ਉੱਤੇ ਹੈਰਾਨੀ ਰਹਿੰਦੀ ਆ ਵੀ ਯਾਰ ਪੰਜਾਬੀ ਆ ਜਿਹੜੇ ਉਹ ਭਿੜਦੇ ਕਿਉਂ ਆ ਤੇ ਭਿੜਦੇ ਕਿਹਦੇ ਨਾਲ ਆ? ਕਿਸੇ ਵੇਲੇ ਅੰਗਰੇਜ਼ਾਂ ਦੇ ਖਿਲਾਫ ਲੜਨ ਵਾਲੇ, ਕਿਸੇ ਵੇਲੇ ਮੁਗਲਾਂ ਦੇ ਖਿਲਾਫ ਲੜਨ ਵਾਲੇ ਪੰਜਾਬੀ ਅੱਜ ਆਪਸ ਦੇ ਵਿੱਚ ਲੜ ਰਹੇ ਆ। ਪੰਜਾਬੀ ਪੰਜਾਬੀ ਦੀ ਪੱਗ ਲਾਹੁੰਦਾ, ਪੰਜਾਬੀ ਪੰਜਾਬੀ ਨੂੰ ਗਾਲਾਂ ਕੱਢਦਾ, ਪੰਜਾਬੀ ਪੰਜਾਬੀ ਦੀ ਦਫਾ ਪੱਟਦਾ, ਤੇ ਫਿਰ ਕਹਿਣਗੇ ਪੰਜਾਬੀਆਂ ਨੂੰ ਏਜੰਸੀਆਂ ਤੋਂ ਖਤਰਾ।
ਤੁਹਾਨੂੰ ਏਜੰਸੀਆਂ ਨੇ ਕਿਹਾ, ਜਿਹੜੇ ਗਾਲਾਂ ਕੱਢਦੇ ਆ ਏਜੰਸੀਆਂ ਨੇ ਕਿਹਾ, ਤੁਸੀਂ ਕਿਸੇ ਦੀ ਵੀ ਗੱਲ ਦੇ ਵਿੱਚ ਪਰਨਾ ਪਾ ਦਿੰਦੇ ਆ, ਇਹ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਖੈਰ, ਹੁਣ ਬੱਬੂ ਮਾਨ ਨੇ ਇਹ ਗੱਲ ਕਹੀ ਆ, ਉਹਨੇ ਕਿਹਾ ਜੀ ਦੇਖੋ, ਜਿੱਥੋਂ ਤੱਕ ਗੱਲ ਪੰਜਾਬ ਤੇ ਪੰਜਾਬੀਅਤ ਦੀ ਆਉਂਦੀ ਆ, ਅਸੀਂ ਦਿਲਜੀਤ ਤੇ ਵਾਈਟ ਹਿੱਲ ਦੇ ਪੱਖ ਦੇ ਵਿੱਚ ਆ। ਉਹਨੇ ਇਹ ਗੱਲ ਕਹੀ ਬੱਬੂ ਮਾਨ ਨੇ ਕਿ ਜਦੋਂ ਸਾਡੀ ਫਿਲਮ ਹਵਾਏਂ ਆਈ ਸੀ, ਉਦੋਂ ਵੀ ਕਈ ਤਰ੍ਹਾਂ ਦੇ ਇਸ਼ੂ ਆਏ ਸੀ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ ਸੀ। ਉਹਨੇ ਇਹ ਗੱਲ ਕਹੀ ਆ ਕਿ ਫਿਲਮਾਂ ਨੂੰ ਪਾਸ ਕਰਦਾ ਸੈਂਸਰ ਬੋਰਡ, ਕਈ ਵਾਰੀ ਪਾਸ ਹੋ ਜਾਂਦੀਆਂ, ਕਈ ਵਾਰੀ ਨਹੀਂ ਵੀ ਹੁੰਦੀਆਂ। ਉਹਨੇ ਇਹ ਗੱਲ ਕਹੀ ਆ ਵੀ ਭਾਈ ਕਿਸੇ ਇੱਕ ਕਲਾਕਾਰ ਨੂੰ ਇੱਕ ਖਾਸ ਕਾਰਨ ਦੇ ਕਰਕੇ ਆਪਾਂ ਫਰਮਾਨ ਜਾਰੀ ਕਰੀਏ, ਇਹਨੂੰ ਕੰਮ ਨਹੀਂ ਕਰਨ ਦੇਣਾ, ਇਦਾਂ ਦੇ ਨਾਦਰਸ਼ਾਹੀ ਫਰਮਾਨ ਨਹੀਂ ਜਾਰੀ ਹੋਣੇ ਚਾਹੀਦੇ। ਪਰ ਇਹਦੇ ਵਿੱਚ ਖਾਸ ਨੁਕਤੇ ਵਾਲੀ ਗੱਲ ਆ ਕਿ ਪੰਜਾਬੀ ਫਿਲਮਾਂ ਦਾ ਸੈਂਸਰ ਬੋਰਡ ਪੰਜਾਬ ਦੇ ਵਿੱਚ ਹੋਣਾ ਚਾਹੀਦਾ, ਜਿਹੜਾ ਕਿ ਸਾਨੂੰ ਆਪਣੀਆਂ ਭਾਵਨਾਵਾਂ ਸਮਝਣ ਦਾ ਮੌਕਾ ਦੇਵੇ, ਅਸੀਂ ਉਹਨਾਂ ਦੀ ਗੱਲ ਨੂੰ ਸਮਝੀਏ। ਦਿੱਲੀ ਦੇ ਵਿੱਚ ਬੈਠਿਆਂ ਨੂੰ, ਬੰਬੇ ਦੇ ਵਿੱਚ ਬੈਠਿਆਂ ਨੂੰ, ਗੈਰ ਪੰਜਾਬੀਆਂ ਨੂੰ ਕੀ ਪਤਾ ਵੀ ਪੰਜਾਬੀ ਸੱਭਿਆਚਾਰ ਕੀ ਆ, ਪੰਜਾਬ ਦੇ ਲੋਕਾਂ ਦੇ ਵਲਵਲੇ ਕੀ ਆ। ਹੁਣ ਮੇਰੀ ਇੱਕ ਬੇਨਤੀ ਸੈਂਸਰ ਬੋਰਡ ਨੂੰ ਵੀ ਆ ਤੇ ਇੱਕ ਬੇਨਤੀ ਮੇਰੀ ਉਹਨਾਂ ਲੋਕਾਂ ਨੂੰ ਵੀ ਜਿਹੜੇ ਕਿ ਕਹਿੰਦੇ ਵੀ ਦਿਲਜੀਤ ਤਾਂ ਗੱਦਾਰ ਹੈ। ਤੁਹਾਡੀ ਗੱਲ ਮੰਨ ਲਈ ਵੀ ਦਿਲਜੀਤ ਚਲੋ ਗੱਦਾਰ ਹੈ, ਤੀਹ ਸਕਿੰਟ ਲਈ ਆਪਾਂ ਇਹ ਗੱਲ ਮੰਨ ਲਈ। ਆਪਾਂ ਇਸ ਕਰਕੇ ਮੰਨ ਲਿਆ ਵੀ ਭਾਈ ਉਹਨੇ ਸਰਦਾਰ ਜੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਲਏ ਆ, ਬਿਲਕੁਲ ਠੀਕ ਹੈ ਤੁਹਾਡੀ ਗੱਲ, ਤੁਸੀਂ ਸਹੀ ਹੋਵੋਗੇ, ਪਰ ਭਾਈ ਪੰਜਾਬ ਪਚਾਨਵੇਂ ਦੇ ਵਿੱਚ ਤਾਂ ਪਾਕਿਸਤਾਨੀ ਕਲਾਕਾਰ ਨਹੀਂ ਲਏ। ਇਹ ਤਾਂ ਪੰਜਾਬ ਦੇ ਜੰਮੇ ਜਾਏ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਤੇ, ਸੰਘਰਸ਼ ਦੇ ਉੱਤੇ ਉਹਦੇ ਵੱਲੋਂ ਜਿਹੜੀਆਂ ਲਾਸ਼ਾਂ ਦਾ ਸੰਸਕਾਰ ਕੀਤਾ ਗਿਆ, ਅਣਪਛਾਤੀਆਂ ਲਾਸ਼ਾਂ ਦੇ ਉੱਤੇ ਜਿਹੜੀ ਖੋਜ ਕੀਤੀ ਗਈ ਆ, ਉਹਦੇ ਨਾਲ ਸੰਬੰਧਿਤ ਫਿਲਮ ਆ, ਉਹਦੇ ਉੱਤੇ ਹੋਏ ਅਤਿਆਚਾਰ ਦੀ ਕਹਾਣੀ। ਇਹਦੇ ਵਿੱਚ ਤਾਂ ਨਾ ਹਾਨੀਆ ਆਮਿਰ ਆ, ਨਾ ਇਹਦੇ ਵਿੱਚ ਨਾਸਰ ਚਨੋਟੀ ਆ, ਨਾ ਇਹਦੇ ਵਿੱਚ ਕੋਈ ਹੋਰ ਪਾਕਿਸਤਾਨੀ ਕਲਾਕਾਰ ਆ, ਇਹਨੂੰ ਕਿਉਂ ਨਹੀਂ ਰਿਲੀਜ਼ ਹੋਣ ਦਿੰਦੇ? ਇੱਕ ਫਿਲਮ ਆ ਜਿਹੜੀ ਉਹ ਇਸ ਕਰਕੇ ਰੁਕ ਜਾਂਦੀ ਆ, ਕਹਿੰਦੇ ਜੀ ਭਾਰਤ ਦੇ ਵਿੱਚ ਮਾਹੌਲ ਨਹੀਂ ਹੈਗਾ ਪਾਕਿਸਤਾਨ ਦੇ ਨਾਲ ਸੁਖਾਵਾਂ। ਦੂਜੀ ਫਿਲਮ ਇਸ ਕਰਕੇ ਰੁਕ ਜਾਂਦੀ, ਕਹਿੰਦੇ ਜੀ ਇਹ ਤਾਂ ਜੇਕਰ ਰਿਲੀਜ਼ ਕਰ ਦਿੱਤੀ ਗਈ ਤਾਂ ਭਾਵਨਾਵਾਂ ਨੂੰ ਭੜਕਾਉਣ ਵਾਲੀ ਗੱਲ ਆ। ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਤਾਂ ਸਮੱਸਿਆ ਹੈ। ਤੇ ਜੇਕਰ ਇਹ ਸੈਂਸਰ ਬੋਰਡ ਪੰਜਾਬ ਦੇ ਵਿੱਚ ਹੋਵੇ ਤੇ ਪੰਜਾਬੀ ਨੂੰ ਸਮਝਣ ਵਾਲਾ ਹੋਵੇ ਤੇ ਪੰਜਾਬ ਦੇ ਅਤੀਤ ਨੂੰ ਜਾਣ ਕੇ ਹੀ ਫਿਲਮਾਂ ਪਾਸ ਕਰੇ, ਗੀਤਾਂ ਨੂੰ ਪਾਸ ਕਰੇ, ਤਾਂ ਮੇਰਾ ਖਿਆਲ ਆ ਵੀ ਕਈ ਫਿਲਮਾਂ ਜਿਹੜੀਆਂ ਕਿ ਬੀਤੇ ਦੇ ਵਿੱਚ ਰੁਕੀਆਂ ਗਈਆਂ, ਜਿਨ੍ਹਾਂ ਦੇ ਉੱਤੇ ਬੈਨ ਲੱਗੇ ਆ, ਉਹ ਫਿਲਮਾਂ ਸ਼ਾਇਦ ਰਿਲੀਜ਼ ਹੋ ਜਾਣ। ਵਕਤ ਦੱਸੂਗਾ ਬਣਦਾ ਕੀ ਆ, ਪਰ ਦੋਹਰੇ ਮਾਪਦੰਡ ਕਿਤੇ ਵੀ ਨਹੀਂ ਹੋਣੇ ਚਾਹੀਦੇ। ਇੱਥੇ ਲੁੱਚ ਘੜੁੱਚ ਪੇਸ਼ ਕਰਦੀਆਂ ਕਿੰਨੀਆਂ ਫਿਲਮਾਂ ਆਉਂਦੀਆਂ, ਜੇ ਇੱਥੇ ਜੂਲੀ ਵਰਗੀਆਂ ਫਿਲਮਾਂ ਰਿਲੀਜ਼ ਹੋ ਸਕਦੀਆਂ, ਜੇ ਇੱਥੇ ਹਿੰਸਕ ਫਿਲਮਾਂ ਰਿਲੀਜ਼ ਹੋ ਸਕਦੀਆਂ ਜਿਹੜੀਆਂ ਕਿ ਸਾਊਥ ਦੀਆਂ ਫਿਲਮਾਂ, ਜਿਨ੍ਹਾਂ ਦੇ ਵਿੱਚ ਤੀਹਾਂ ਸਕਿੰਟਾਂ ਦੇ ਵਿੱਚ ਪਤਾ ਨਹੀਂ ਕਿੰਨੇ ਬੰਦਿਆਂ ਦੀ ਕੱਟ ਵੱਢ ਹੋ ਜਾਂਦੀ ਆ, ਤੇ ਫਿਰ ਪੰਜਾਬ ਪਚਾਨਵੇਂ ਰਿਲੀਜ਼ ਹੋਣੀ ਚਾਹੀਦੀ ਆ। ਹੋ ਸਕਦਾ ਇਹ ਫਿਲਮ ਬਹੁਤ ਵਧੀਆ ਹੋਵੇ, ਹੋ ਸਕਦਾ ਨਾ ਵਧੀਆ ਹੋਵੇ, ਪਰ ਦੇਖਣ ਤੋਂ ਪਹਿਲਾਂ ਆਪਾਂ ਉਹਦੇ ਬਾਰੇ ਕੋਈ ਰਾਏ ਨਹੀਂ ਬਣਾ ਸਕਦੇ। ਸੋ ਮੇਰੀ ਬੇਨਤੀ ਆ ਪੰਜਾਬੀਆਂ ਨੂੰ ਜਿਹੜੇ ਕਿ ਇੱਕ ਦੂਜੇ ਨਾਲ ਲੜਦੇ ਆ, ਜਿਹੜੇ ਇਹ ਗੱਲ ਕਹਿੰਦੇ ਵੀ ਦਿਲਜੀਤ ਤਾਂ ਹੀਰਾ ਹੈ, ਕਿਸੇ ਨੂੰ ਲੱਗਦਾ ਦਿਲਜੀਤ ਬਿਲਕੁਲ ਹੀਰਾ ਨਹੀਂ ਹੈ, ਤੁਸੀਂ ਆਪਸ ਦੇ ਵਿੱਚ ਤਾਂ ਨਾ ਲੜੋ, ਤੁਸੀਂ ਆਪਦੀ ਰਾਏ ਰੱਖ ਸਕਦੇ ਆ। ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਦਿਲਜੀਤ ਵੇਖੋ ਇੱਕ ਕਮਰਸ਼ੀਅਲ ਬੰਦਾ, ਦਿਲਜੀਤ ਨੇ ਆਪਦੀ ਸੋਚ ਦੇ ਮੁਤਾਬਕ ਕੰਮ ਕੀਤਾ, ਦਿਲਜੀਤ ਨੇ ਮਿਹਨਤ ਕੀਤੀ ਤਾਂ ਦਿਲਜੀਤ ਉਚਾਈ ਦੇ ਉੱਤੇ ਪਹੁੰਚਿਆ। ਹੁਣ ਉਹਨੂੰ ਇਸ ਥਾਂ ਦੇ ਉੱਤੇ ਟਿਕੇ ਰਹਿਣ ਦੇ ਲਈ ਹੋਰ ਵੀ ਮਿਹਨਤ ਕਰਨੀ ਪਊਗੀ, ਜਿਵੇਂ ਕਿ ਤੁਹਾਨੂੰ ਵੀ ਕਰਨੀ ਪਊਗੀ ਜੇ ਤੁਸੀਂ ਕਿਸੇ ਮੁਕਾਮ ਦੇ ਉੱਤੇ ਪਹੁੰਚ ਗਏ ਤਾਂ। ਪਰ ਆਪਾਂ ਇਹ ਗੱਲ ਕਹੀਏ ਜੋ ਗੱਦਾਰ ਹੈ, ਫਲਾਂ ਹੈ, ਢੀਂਗ ਹੈ, ਐ ਹੁਣ ਉਹ ਜਿੰਨੇ ਉੱਚੇ ਮੁਕਾਮ ਦੇ ਉੱਤੇ ਆ ਉਹਦੇ ਨਾਲ ਉਹਨੂੰ ਫਰਕ ਨਹੀਂ ਜੇ ਪੈਂਦਾ।
ਉਹਨੂੰ ਗਾਲਾਂ ਕੱਢੀ ਜਾਏਗੀ, ਉਹਦੇ ਬਾਰੇ ਮਾੜਾ ਕਹੀ ਜਾਏਗੀ, ਉਹਨੂੰ ਫਲਾਂ ਕਹੀ ਜਾਏਗੀ। ਉਹ ਇਸ ਮੰਡੀ ਦੇ ਵਿੱਚੋਂ ਬਾਹਰ ਦੀ ਗੱਲ ਹੋ ਗਿਆ। ਇਸ ਕਰਕੇ ਜਿਹੜੇ ਇਸ ਮੰਡੀ ਦੇ ਵਿੱਚ ਵਿਚਰਨ ਵਾਲੇ ਆ, ਉਹਨਾਂ ਦੇ ਵਿੱਚੋਂ ਕਈਆਂ ਨੇ ਉਹਦੇ ਪੱਖ ਦੇ ਵਿੱਚ ਭੁਗਤਣਾ ਠੀਕ ਸਮਝਿਆ, ਕਈਆਂ ਨੇ ਉਹਦੇ ਖਿਲਾਫ ਭੁਗਤਣਾ ਠੀਕ ਸਮਝਿਆ। ਪਰ ਮੇਰੀ ਆਮ ਪੰਜਾਬੀਆਂ ਨੂੰ, ਮੇਰੇ ਵਰਗਿਆਂ ਨੂੰ, ਭੈਣਾਂ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਵਰਗ ਵੰਡ ਨਾ ਕਰਿਆ ਕਰੋ। ਤੁਸੀਂ ਗਾਇਕਾਂ ਦੇ ਪਿੱਛੇ ਵੀ ਲੜਦੇ ਆ, ਤੁਸੀਂ ਲੀਡਰਾਂ ਦੇ ਪਿੱਛੇ ਵੀ ਲੜਦੇ ਆ, ਤੁਸੀਂ ਧਰਮ ਦੇ ਪਿੱਛੇ ਵੀ ਲੜਦੇ ਆ, ਤੇ ਤੁਹਾਨੂੰ ਕੀ ਮਿਲਦਾ? ਸਵਾਲ ਇਹ ਆ। ਤੁਸੀਂ ਜਦੋਂ ਲੜਦੇ ਆ, ਇਹ ਕਿਤੇ ਜ਼ਮੀਨ ਤੇ ਲੜਦੇ ਆ ਕਿ ਇਕੱਲਾ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਤੇ ਲੜਦੇ ਆ? ਆਪਾਂ ਨੂੰ ਕੀ ਲੋੜ ਆ ਲੜਨ ਦੀ? ਸਵਾਲ ਇਹ ਆ। ਜਿਹਨੂੰ ਜਿਹੜੀ ਸੋਚ ਪਿਆਰੀ ਨਿਆਰੀ ਆ, ਮੈਂ ਅਕਸਰ ਇਹ ਗੱਲ ਕਹਿਣਾ ਵੀ ਅੱਜ ਪੰਜਾਬੀ ਨੂੰ ਪੰਜਾਬੀ ਤੋਂ ਖਤਰਾ ਪੈਦਾ ਹੋਇਆ ਪਿਆ, ਸਿੱਖ ਨੂੰ ਸਿੱਖ ਤੋਂ ਖਤਰਾ ਹੋਇਆ ਪਿਆ। ਤੁਸੀਂ ਦੇਖੋ ਵੀ ਕਿੰਨੀਆਂ ਪੱਗਾਂ ਲਹਿੰਦੀਆਂ ਗੁਰੂ ਘਰਾਂ ਦੇ ਵਿੱਚ, ਕਿੰਨੇ ਮਾੜੇ ਚੰਗੇ ਸ਼ਬਦਾਂ ਦੀ ਵਰਤੋਂ ਕਰਦੇ ਆ। ਕਦੇ ਕਿਸੇ ਨੇ ਇਹ ਗੱਲ ਕਹੀ ਵੀ ਆਪਾਂ ਗੁਰੂ ਦੇ ਸਿੱਖੀ ਸਰੂਪ ਦੇ ਵਿੱਚ ਆ, ਨਿਹੰਗ ਸਿੰਘ ਬਾਣੇ ਦੇ ਵਿੱਚ ਆ, ਤੇ ਜੇਕਰ ਦੂਜੇ ਦੇ ਵਿਚਾਰ ਸਾਨੂੰ ਨਹੀਂ ਚੰਗੇ ਲੱਗਦੇ ਤੇ ਆਪਾਂ ਮੂਹਰੇ ਮਾਈਕ ਕਰਤਾ ਉਦਾਹਰਨ ਦੇ ਤੌਰ ਦੇ ਉੱਤੇ, ਬੰਦਾ ਕਹੇ ਜੀ ਨੋ ਕਮੈਂਟ, ਮੇਰੇ ਭਾਈਚਾਰੇ ਦੀ ਗੱਲ ਆ, ਅਸੀਂ ਕਮਰੇ ਦੇ ਵਿੱਚ ਬੈਠ ਕੇ ਗੱਲ ਕਰਾਂਗੇ। ਜੋ ਅੱਗ ਕੱਢਦੇ ਆ ਆਪਾਂ ਹਨੇਰੀ ਲਿਆ ਦਿੰਦੇ ਆ, ਤੇ ਬਾਈ ਆਪਾਂ ਤਾਂ ਤਮਾਸ਼ਾ ਆਪਦਾ ਆਪ ਬਣਾਉਂਦੇ ਆ। ਪੰਜਾਬੀ ਨੂੰ ਇਸ ਵੇਲੇ ਹੋਰ ਤੋਂ ਕਿਸੇ ਤੋਂ ਥੋੜੀ ਮਾਰ ਆ। ਦੋ ਪਰਸੈਂਟ ਆ ਅਸੀਂ, ਤੇ ਦੋ ਪਰਸੈਂਟਾਂ ਦੀਆਂ ਆਪਸ ਦੇ ਵਿੱਚ ਲੜਾਈਆਂ ਇੰਨੀਆਂ ਕਿਉਂ? ਨੱਬੇ ਪਰਸੈਂਟ ਆਪਸ ਦੇ ਵਿੱਚ ਲੜਾਈਆਂ ਚੱਲਦੀਆਂ, ਕਿਉਂ ਚੱਲਦੀਆਂ? ਸਵਾਲ ਇਹ ਆ। ਆਪਾਂ ਇਹਨਾਂ ਗੱਲਾਂ ਨੂੰ ਸਮਝ ਗਏ, ਕਿਉਂਕਿ ਮੇਰਾ ਖਿਆਲ ਆ ਇਸ ਵੇਲੇ ਪੰਜਾਬੀ ਬਹਾਦਰ ਵੀ ਆ, ਪੰਜਾਬੀਆਂ ਦੇ ਵਿੱਚ ਗੱਲ ਕਹਿਣ ਦਾ ਜਜ਼ਬਾ ਵੀ ਆ, ਪੰਜਾਬੀ ਦਿਆਲੂ ਵੀ, ਸਾਰਾ ਕੁਝ ਆ, ਪਰ ਪੰਜਾਬੀ ਪੰਜਾਬੀ ਨੂੰ ਵੇਖ ਕੇ ਰਾਜ਼ੀ ਨਹੀਂ। ਇਹ ਵੀ ਗੱਲ ਝੂਠੀ ਨਹੀਂ ਆ। ਪੰਜਾਬੀ ਪੰਜਾਬੀ ਦੀਆਂ ਜੜਾਂ ਦੇ ਵਿੱਚ ਬਹਿਣ ਦੀ ਕਾਹਲੀ ਬਹੁਤ ਕਰਦਾ, ਇਹ ਵੀ ਗੱਲ ਸੱਚੀ ਆ। ਉਹ ਇੱਕ ਗੱਲ ਨਹੀਂ ਬਣੀਗੀ, ਇੱਕ ਵਿਚਾਰ ਆ, ਕਹਿੰਦੇ ਵੀ ਇੱਕ ਵਾਰੀ ਕੋਈ ਸੱਪ ਸੀਗਾ ਤੇ ਉਹ ਕਹਿੰਦਾ ਜੀ ਕਿ ਖੂਹ ਦੇ ਕੋਲੇ ਚਲਾ ਗਿਆ ਤੇ ਉਹ ਕਹਿੰਦਾ ਜੀ ਮੈਂ ਡੱਡੂ ਖਾਣਾ। ਇੱਕ ਡੱਡੂ ਬਾਹਰ ਸੀਗਾ ਫਿਰਦਾ, ਉਹ ਕਹਿੰਦਾ ਜੀ ਮੈਂ ਹੁਣ ਤੈਨੂੰ ਖਾ ਲੈਣਾ, ਮੈਨੂੰ ਭੁੱਖ ਲੱਗੀ ਆ। ਡੱਡੂ ਕਹਿੰਦਾ ਵੀ ਮੈਨੂੰ ਕਿਹੜੀ ਗੱਲੋਂ ਖਾਣਾ, ਮੇਰੀ ਜਾਨ ਬਖਸ਼ ਦੇ। ਖੂਹ ਦੇ ਵਿੱਚ ਸੌ ਡੇਢ ਸੌ ਡੱਡੂ ਆ, ਮੈਂ ਹਰ ਰੋਜ਼ ਇੱਕ ਨਾ ਇੱਕ ਦੋਵਾਂ ਨੂੰ ਉੱਤੇ ਲਿਆਇਆ ਕਰੂੰਗਾ ਖੂਹ ਦੇ ਵਿੱਚੋਂ, ਆਨੀ ਬਹਾਨੀ ਤੂੰ ਉਹਨਾਂ ਨੂੰ ਖਾ ਲਿਆ ਕਰੀ, ਮੈਨੂੰ ਬਖਸ਼ ਦੇ, ਮੈਨੂੰ ਛੱਡ ਦੇ। ਨਾਲੇ ਖੂਹ ਦੇ ਵਿੱਚ ਮੇਰੇ ਕਾਫੀ ਵਿਰੋਧੀ ਵੀ ਹੈਗੇ ਆ, ਉਹਨਾਂ ਦਾ ਕੰਮ ਖਤਮ ਕਰ, ਮੈਂ ਆਪਦਾ ਤਕੜਾ ਜਜ਼ਬੇ ਵਾਲਾ ਨੇਤਾ ਬਣਿਆ ਰਹੂੰਗਾ, ਜਿਹੜਾ ਸਰਪੰਚ ਬਣਿਆ ਰਹੂੰਗਾ। ਲੋ ਜੀ, ਉਹ ਹਰ ਰੋਜ਼ ਇੱਕ ਦੋ ਡੱਡੂ ਲਿਆਇਆ ਕਰੇ ਬਾਹਰ, ਸੱਪ ਖਾ ਲਿਆ ਕਰੇ, ਲਿਆਇਆ ਕਰੇ, ਖਾ ਲਿਆ ਕਰੇ, ਲਿਆਇਆ ਕਰੇ, ਖਾ ਲਿਆ ਕਰੇ। ਖੂਹ ਵਿਚਲੇ ਸਾਰੇ ਡੱਡੂ ਮੁੱਕ ਗਏ ਤੇ ਆਖਰੀ ਉਹੀ ਰਹਿ ਗਿਆ ਜਿਹੜਾ ਲੈ ਕੇ ਆਉਂਦਾ ਸੀ। ਤੇ ਸੱਪ ਕਹਿੰਦਾ ਵੀ ਅੱਜ ਲੈ ਕੇ ਆਓ। ਕਹਿੰਦਾ ਜੀ ਹੁਣ ਤਾਂ ਖਤਮ ਹੋ ਗਏ। ਕਹਿੰਦਾ ਫਿਰ ਤੇਰੀ ਵਾਰੀ ਆ। ਉਹ ਕਹਿੰਦਾ ਜੀ ਮੈਨੂੰ ਕਾਹਤੋਂ ਖਾਣਾ ਜਨਾਬ, ਮੈਂ ਤਾਂ ਆਪਦਾ ਸਾਰਾ ਹੀ ਓੜਮਾ ਕੋੜਮਾ ਖਤਮ ਕਰ ਲਿਆ ਤੁਹਾਡੇ ਪਿੱਛੇ, ਮੈਂ ਤਾਂ ਆਪਦਾ ਸਾਰਾ ਭਾਈਚਾਰਾ ਖਵਾਤਾ ਤੁਹਾਨੂੰ, ਮੈਨੂੰ ਤਾਂ ਬਖਸ਼ ਦਿਓ। ਤੇ ਸੱਪ ਨੇ ਅੱਗੋਂ ਇਹ ਗੱਲ ਕਹੀ ਸੀ, ਜਿਹਨੇ ਆਪਦੇ ਭਾਈਚਾਰੇ ਨੂੰ ਨਹੀਂ ਬਖਸ਼ਿਆ ਉਹਨੂੰ ਮੈਂ ਕਿਉਂ ਬਖਸ਼ਾਂ? ਜਿਹੜਾ ਆਪਦੇ ਓੜਮੇ ਕੋੜਮੇ ਦਾ ਸਕਾ ਨਹੀਂ ਹੋਇਆ, ਮੈਂ ਉਹਦੇ ਉੱਤੇ ਤਰਸ ਕਿਉਂ ਕਰਾਂ? ਸੋ ਆਪਾਂ ਆਪਦਿਆਂ ਨੂੰ ਵੱਧ ਖਾਂਦੇ ਆ, ਗੱਲ ਇਹ ਆ, ਆਪਦਿਆਂ ਦਾ ਭੱਠਾ ਬਿਠਾਉਣ ਨੂੰ ਵੱਧ ਉਤਸੁਕ ਰਹਿੰਦੇ ਆ, ਖਿੱਚ ਰੱਖਦੇ ਆ, ਜਿਹਦੇ ਕਰਕੇ ਸਾਡੇ ਨਾਲ ਅੱਗੋਂ ਵੀ ਮਾੜਾ ਹੋਈ ਜਾਂਦਾ। ਸੋ ਲੜਨਾ ਬੰਦ ਕਰੋ। ਤੁਹਾਨੂੰ ਕਿਸੇ ਦੇ ਗੀਤ ਚੰਗੇ ਲੱਗਦੇ ਆ, ਨਹੀਂ ਲੱਗਦੇ, ਪਰੇ ਕਰੋ। ਤੁਹਾਨੂੰ ਕਿਸੇ ਦੀ ਫਿਲਮ ਚੰਗੀ ਲੱਗਦੀ, ਨਹੀਂ ਚੰਗੀ ਲੱਗਦੀ, ਪਰੇ ਕਰੋ। ਤੁਹਾਨੂੰ ਕੋਈ ਸਿਆਸੀ ਪਾਰਟੀ ਚੰਗੀ ਲੱਗਦੀ, ਨਹੀਂ ਚੰਗੀ ਲੱਗਦੀ, ਪਰੇ ਕਰੋ। ਤੁਹਾਨੂੰ ਕੋਈ ਧਰਮ ਪਸੰਦ ਨਾ ਪਸੰਦ ਆ, ਪਰੇ ਕਰੋ।
ਪਰ ਆਪਦੇ ਵਿਚਾਰ ਸੁਥਰੇ ਰੱਖੋ। ਇਹ ਤਾਂ ਹੋਣਗੇ ਜੇਕਰ ਅਸੀਂ ਪੜਾਂਗੇ, ਜੇਕਰ ਅਸੀਂ ਕਿਤਾਬਾਂ ਨਾਲ ਸਾਂਝ ਪਾਵਾਂਗੇ। ਸੋ ਦਿਲਜੀਤ ਦਾ ਮੁੱਦਾ ਜਿਹੜਾ ਉਹ ਕੰਚਨ ਕੁਮਾਰੀ ਦੇ ਮੁੱਦੇ ਦੇ ਉੱਤੇ ਭਾਰੂ ਪੈ ਗਿਆ, ਇਹ ਵੀ ਗੱਲ ਸੱਚੀ ਹੈ। ਜੇ ਕਿਤੇ ਦਿਲਜੀਤ ਦੀ ਸਰਦਾਰ ਜੀ ਥ੍ਰੀ ਦੀ ਚਰਚਾ ਨਾ ਹੁੰਦੀ, ਵਿਵਾਦ ਨਾ ਛਿੜਦਾ, ਤੇ ਕਮਲ ਕੌਰ ਦੇ ਕਤਲ ਵਾਲਾ ਮੁੱਦਾ ਹਾਲੇ ਹੋਰ ਲੰਮਾ ਸਮਾਂ ਚੱਲੀ ਜਾਣਾ ਸੀ। ਪਰ ਉਸ ਮੁੱਦੇ ਨੂੰ ਠੱਲ ਦਿਲਜੀਤ ਵਾਲੇ ਮੁੱਦੇ ਨੇ ਪਾਤੀ ਆ। ਦਿਲਜੀਤ ਵਾਲੇ ਮੁੱਦੇ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਦਾ ਮੁੱਦਾ ਆ ਗਿਆ। ਚੌਂ ਦਿਨਾਂ ਨੂੰ ਕੋਈ ਹੋਰ ਮੁੱਦਾ ਆ ਜਾਣਾ, ਦਿਲਜੀਤ ਵਾਲਾ ਮੁੱਦਾ ਵੀ ਖਤਮ ਹੋ ਜਾਣਾ। ਪਰ ਭਾਰਤ ਦੇ ਵਿੱਚ ਭਾਈ ਸਰਦਾਰ ਜੀ ਥ੍ਰੀ ਰਿਲੀਜ਼ ਨਹੀਂ ਹੋ ਰਹੀ। ਕਹਿੰਦੇ ਆ ਸੋਸ਼ਲ ਮੀਡੀਆ ਦੀਆਂ ਪੋਸਟਾਂ ਤੇ ਇਹ ਗੱਲ ਕਹਿੰਦੀਆਂ ਵੀ ਦਿਲਜੀਤ ਦੀ ਫਿਲਮ ਵਿਦੇਸ਼ਾਂ ਦੇ ਵਿੱਚ ਸੋਹਣਾ ਕਾਰੋਬਾਰ ਕਰ ਗਈ ਆ। ਕੋਈ ਕਹਿੰਦਾ ਅਠਾਰਾਂ ਕਰੋੜ ਕਰ ਗਈ, ਕੋਈ ਕਹਿੰਦਾ ਤੇਈ ਕਰੋੜ ਕਰ ਗਈ। ਇਹ ਵੀ ਗੱਲ ਸ਼ਾਇਦ ਸੱਚੀ ਹੋਵੇ, ਪਰ ਮੇਰੇ ਕੋਲ ਇਹ ਵੀ ਰਿਪੋਰਟ ਆ ਕਹਿੰਦੇ ਵੀ ਫਿਲਮ ਆ ਜਿਹੜੀ ਉਹ ਦੇਖਣ ਲੋਕ ਜ਼ਰੂਰ ਗਏ ਆ, ਪਰ ਉਹਨੂੰ ਓਨਾ ਪਸੰਦ ਨਹੀਂ ਕੀਤਾ ਜਾ ਰਿਹਾ ਜਿਵੇਂ ਕਿ ਆਪਾਂ ਕਹਿ ਦਈਏ ਵੀ ਭਾਈ ਖਿੱਚ ਭਰਪੂਰ ਓਨੀ ਨਹੀਂ ਆ। ਬਾਕੀ ਜਿਹਨੇ ਦੇਖੀ ਆ ਉਹ ਥੱਲੇ ਟਿੱਪਣੀ ਕਰ ਸਕਦਾ, ਹੋ ਸਕਦਾ ਵੀ ਮੈਂ ਤਾਂ ਇੱਥੇ ਐਵੇਂ ਰਾਏ ਪੇਸ਼ ਕਰ ਦਿਆਂ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਬੈਠੇ ਆ, ਤੁਸੀਂ ਪਾਕਿਸਤਾਨ 'ਚ ਬੈਠੇ ਆ, ਤੁਸੀਂ ਅਮਰੀਕਾ 'ਚ ਬੈਠੇ ਆ, ਤੁਸੀਂ ਆਸਟ੍ਰੇਲੀਆ 'ਚ ਆ, ਨਿਊਜ਼ੀਲੈਂਡ ਹੈ, ਕੈਨੇਡਾ, ਕਿਤੇ ਵੀ ਬੈਠੇ ਆ, ਤੁਸੀਂ ਜਿਹੜੇ ਦੇਖ ਕੇ ਆਏ ਆ ਥੱਲੇ ਟਿੱਪਣੀ ਕਰ ਦਿਓ ਵੀ ਉਹ ਫਿਲਮ ਹੈ ਕਿਵੇਂ ਆ, ਤੇ ਬਿਨਾਂ ਵੇਖੇ ਕਿਸੇ ਦੇ ਬਾਰੇ ਕੁਝ ਵੀ ਨਾ ਕਿਹਾ ਕਰੋ ਵੀ ਇਹ ਤਾਂ ਐਵੇਂ ਹੀ ਆ, ਇਹ ਤਾਂ ਐਵੇਂ ਹੀ ਆ, ਇਹਦੀ ਕੋਈ ਤੁਕ ਨਹੀਂ ਬਣਦੀ। ਸੋ ਦਿਲਜੀਤ ਵੀ ਚੜ੍ਹਦੀ ਕਲਾ ਦੇ ਵਿੱਚ ਰਵੇ, ਤੁਸੀਂ ਵੀ ਚੜ੍ਹਦੀ ਕਲਾ ਦੇ ਵਿੱਚ ਰਹੋ। ਵਿਚਾਰਧਾਰਕ ਮਤਭੇਦ ਤਰੀਕੇ ਦੇ ਨਾਲ ਪੇਸ਼ ਕਰੋ, ਨਾ ਕਿ ਮਿੱਟੀ ਪੱਟੋ।